ਬਣਾਉਣਾ ਸਾਗ ਇੱਕ ਦੋ ਦਿਨ ਚ, ਹਲੇ ਨਹੀਂ, ਇੱਕ ਦੋ ਦਿਨ ਚ।
ਹਾਂ,
ਗਰਮੀਆਂ ਦੇ ਵਿੱਚ ਅਸੀਂ ਉਹ ਯੂਜ਼ ਕਰਦੇ ਆਂ ਤੇ ਸਿਆਲ ਦੇ ਵਿੱਚ ਅਸੀਂ ਇਹ ਵਰਤਦੇ ਆਂ।
ਸਿਆਲ ਦੇ ਵਿੱਚ ਆ। ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਟਾਈਮ ਹੋ ਗਿਆ ਜੀ ਆਪਣਾ ਸਾਢੇ ਗਿਆਰਾਂ ਤੇ ਆਪਣੇ ਚੱਲ ਰਹੇ ਨੇ ਘਰ ਦੇ ਕੰਮਕਾਰ, ਸਾਫ ਸਫਾਈਆਂ। ਤੇ ਬਾਜ ਗਿਆ ਆਪਣਾ ਸਕੂਲ ਤੇ ਆਪਾਂ ਲੱਗੇ ਹੋਏ ਘਰ ਦੇ ਕੰਮਕਾਰ ਤੇ ਮਨਦੀਪ ਲੱਗੇ ਹੋਏ ਆ ਬਾਹਰ। ਚੱਲਦੇ ਹਾਂ ਜੀ ਆਪਾਂ ਮਨਦੀਪ ਕੋਲ ਨੂੰ। ਮਨਦੀਪ ਪਹਿਲਾਂ ਹੀ ਦੇਖ ਕੇ ਹੱਸ ਪਏ। ਤੇ ਇੱਧਰ ਆਪਾਂ ਨੇ ਆਪਣੇ ਕੱਪੜੇ ਵਗੈਰਾ ਦਏ ਆ ਧੋ। ਤੇ ਇੱਧਰ ਮਨਦੀਪ ਲੱਗੇ ਹੋਏ ਆ ਆਪਣੇ ਤਸਲੇ ਦੀ ਸਾਫ਼ ਸਫਾਈ ਕਰਨ। ਮਨਦੀਪ ਨੇ ਮੱਝਾਂ ਦਿੱਤਾ, ਕੰਮਕਾਰ ਖਤਮ ਕਰ ਕੱਖ ਪਾ ਕੇ ਇਹਨਾਂ ਨੇ। ਮਨਦੀਪ ਨੇ ਕੱਢੇ ਪਏ ਨੇ ਅੱਜ ਪੂਰੇ ਵੱਟ ਸਫਾਈ ਦੇ। ਅੱਜ ਮੈਨੂੰ ਵੀ ਘਰ ਅੰਦਰ ਬਹੁਤ ਕੰਮ ਸੀ, ਮੇਰੇ ਤੋਂ ਇਹ ਤੋਂ ਮੇਰੇ ਤੋਂ ਕਰਵਾ ਨਹੀਂ ਹੋਇਆ। ਤੇ ਇੱਕ ਆਪਣਾ ਉੱਧਰ ਬੈਠਿਆ ਹੀ। ਅੱਜ ਧੁੱਪ ਤੇਜ਼ ਲੱਗਦੀ ਹੈ ਹਨਾ, ਅੱਜ ਹਵਾ ਨਹੀਂ ਨਾ ਚੱਲਦੀ।
ਫਰਕ ਪੈ ਗਿਆ ਮੌਸਮ ਦਾ।
ਹੂੰ ਮਾਰਚ ਆ ਚੱਲੀ ਆ, ਮਾਰਚ ਮਹੀਨਾ।
ਮਾਰਚ, ਹਾਂ।
ਮਨਦੀਪ ਨੂੰ ਤਾਂ ਗਰਮੀ ਵੀ ਆਈ ਪਈ ਆ।
ਲੈ, ਮੈਂ ਤਾਂ ਜਿਹੜੇ ਜਿੱਦਾਂ ਸ਼ਾਮ ਨੂੰ ਠੰਡ ਹੋ ਜਾਂਦੀ ਹੈ, ਆਪਾਂ ਉਹ ਥੱਲੇ ਨੂੰ ਕੱਪੜੇ ਪਾ ਲੈਂਦੇ, ਅੰਡਰ ਪੈਂਟ, ਅੰਡਰ ਸ਼ਰਟ, ਉਹ ਖੋਲ ਕੇ ਆ ਵੀ ਪਾਣੀ ਕੱਢਣਾ ਦੁਪੱਟੇ ਦਾ ਸਾਫ਼ ਕਰਕੇ ਨਾ, ਫਿਰ ਪਾਣੀ ਭਰਨਾ।
ਹੂੰ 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 ਤੇ ਚੱਲ ਰਹੀਆਂ ਜੀ ਆਪਣੀਆਂ ਸਾਫ ਸਫਾਈਆਂ ਤੇ ਨਿਬੜ।
ਉਹ ਬਸ ਯਾਰ ਨਿਬੜ ਗਿਆ, ਹੁਣ ਤਾਂ ਕੱਖ ਲੈ ਕੇ ਆਉਣੇ ਜਾ ਕੇ।
ਹੂੰ ਚਲੋ ਜੀ, ਫਿਰ ਮਿਲਦੇ ਹਾਂ ਆਪਾਂ ਤੁਹਾਨੂੰ।
ਲੋ ਜੀ, ਮੈਂ ਆਇਆ ਤਾਂ ਅੰਦਰ ਨੂੰ ਤੇ ਬਾਹਰ ਡੰਗਰ ਵੱਛੇ ਦਾ ਕੰਮ ਨਿਬੇੜ ਕੇ ਲਖਵਿੰਦਰ ਲੱਗੀ ਵੀ ਆ ਚੁੱਲ੍ਹੇ ਨੂੰ ਮਿੱਟੀ ਦੇਣ। ਮਿਲਦੇ ਆ ਜੋ। ਕੀ ਕਰ ਰਹੇ ਭਾਈ ਜੀ ਤੁਸੀਂ?
ਮੈਂ ਚੁੱਲ੍ਹੇ ਨੂੰ ਪੋਚਾ ਲਾਇਆ
ਅੱਛਾ ਜੀ।
ਥੋੜੀ ਜਿਹੀ, ਚੁੱਲ੍ਹੇ 'ਚ ਥੋੜਾ ਟੁੱਟਿਆ ਹੋਇਆ ਤਾਂ ਹਾਂ ਥੋੜਾ ਜਿਹਾ ਇੱਥੇ ਆਹ ਇਹਨਾਂ ਨੂੰ ਮਿੱਟੀ ਲਾਈ ਆ, ਮਿੱਟੀ ਲਾਈ ਹੈ ਥੋੜੀ ਥੋੜੀ, ਇੱਧਰ ਵੀ ਮਿੱਟੀ ਲਾਈ ਹੈ।
ਹਾਂ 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 ਹਾਂ। ਹੂੰ ਚੁੱਲ੍ਹਾ ਨਵਾਂ ਬਣਾਤਾ ਜਾਣੀ ਕਿ ਹੁਣ ਬਣਾਉਣਾ ਕਿ ਇਹਦੇ ਪਰ ਫਿਰ?
ਇਹ ਪਰ ਬਣਾਉਣਾ ਸਾਗ ਇੱਕ ਦੋ ਦਿਨ ਚ, ਹਲੇ ਨਹੀਂ, ਇੱਕ ਦੋ ਦਿਨ ਚ।
ਹਾਂ, ਚੁੱਲ੍ਹੇ ਪਰ ਤਾਂ ਜਿਹੜੀ ਵੀ ਚੀਜ਼ ਬਣਦੀ ਹੈ ਵੈਸੇ ਵੀ ਟੇਸਟੀ ਲੱਗਦੀ ਹੈ ਯਾਰ, ਚਾਹੇ ਰੋਟੀ ਹੈ, ਚਾਹੇ ਸਾਗ ਹੈ, ਚਾਹੇ ਕੋਈ ਵੀ।
ਵਧੀਆ।
ਉਹ ਗੈਸ ਵਾਲੀ ਗੱਲ ਜਾਣੀ ਕਿ ਚੁੱਲ੍ਹੇ ਪਰ ਜ਼ਿਆਦਾ ਟੇਸਟੀ ਲੱਗਦਾ। ਗੈਸ ਮੈਂ ਸੁਣਿਆ ਕਈ ਲੋਕ ਗੱਲਾਂ ਕਰਦੇ ਹੁੰਦੇ ਆ ਵੀ ਜਦ ਆਪਾਂ ਰੋਟੀ ਵਗੈਰਾ ਗਰਮ ਕਰਦੇ ਆ ਗੈਸ ਤੇ, ਉਹ ਸਾਰਾ ਵਿੱਚ ਚਲ ਜਾਂਦੀ ਹੈ ਗੈਸ ਰੋਟੀ ਦੇ।
ਹਮ ਇਹ ਬਚ ਗਿਆ ਨਾ ਗੁਜ਼ਾਰਾ।
ਕੋਈ ਗੱਲ ਨਹੀਂ, ਰੱਖ ਲੈ, ਫੇਰ ਉਹ ਕਰ ਲਈ, ਫੇਰ ਕੰਮ ਆ ਜੂ ਕਿਤੇ।
ਵਧੀਆ ਬਣ ਗਿਆ ਚੁੱਲ੍ਹਾ ਨਾ।
ਬਹੁਤ ਸੋਹਣਾ। ਲੈ ਵੀ ਆਹ ਦੇਖੋ ਜੀ ਚੁੱਲ੍ਹਾ।
ਇਹ ਸਾਡੀ ਇਹ ਹੈਗੀ ਸਾਡੀ ਚੁੱਲ੍ਹੇ ਵਾਲੀ ਰਸੋਈ
ਹਾਂ,
ਤੇ ਉੱਧਰ ਹੈਗੀ ਸਾਡੀ ਗੈਸ ਵਾਲੀ ਰਸੋਈ। ਸਾਡੇ ਕੋਲ ਦੋ ਹੈ। ਗਰਮੀਆਂ ਦੇ ਵਿੱਚ ਅਸੀਂ ਉਹ ਯੂਜ਼ ਕਰਦੇ ਹਾਂ ਤੇ ਸਿਆਲ ਦੇ ਵਿੱਚ ਅਸੀਂ ਇਹ ਵਰਤਦੇ ਹਾਂ।
ਸਿਆਲ ਦੇ ਵਿੱਚ ਆ। ਹਾਂ, ਚੁੱਲ੍ਹੇ ਵਾਲੀ ਰਸੋਈ ਸਿਆਲ ਦੇ ਵਿੱਚ ਸਾਡੀ, ਗਰਮੀਆਂ 'ਚ ਉਹ ਉਧਰ ਜਿਹੜੀ ਗੈਸ ਰੱਖਿਆ ਹੋਇਆ ਜਿੱਥੇ।
ਹਮ
ਹੁਣ ਕੀ ਕਰਨਾ ਫਿਰ?
ਹੁਣ ਬਸ ਮੈਂ ਇੱਕ ਦੋ ਚਾਦਰ ਜਿਹੀ ਰਹਿ ਗਈ, ਉਹ ਕੱਢ ਕੇ ਉਹ ਨਿਬੇੜ ਕੇ ਚਾਦਰ ਦਾ ਫਿਰ ਬਣਾਉਂਦੇ ਚਾਹ। ਚਾਹ ਪੀ ਕੇ ਫਿਰ ਲੱਗਦੇ ਹਾਂ ਹੋਰ ਕੰਮ ਕਰਨ।
ਠੀਕ ਹੈ, ਮੈਂ ਕੱਖ ਵੱਢ ਲਿਆਵਾਂ ਫਿਰ ਕਿ ਚਾਹ ਪੀ ਕੇ ਜਾਵਾਂ ਯਾਰ?
ਹਾਂ ਫਿਰ ਹਾਂ ਚਾਹ ਪੀ ਕੇ ਚਾਹ। ਹਾਂਜੀ, ਮਨਦੀਪ ਲੱਗੇ ਹੋਏ ਆ ਜੀ ਕੱਖ ਵੱਢਣ। ਕੱਖ ਤਾਂ ਜੀ ਮਨਦੀਪ ਨੇ ਲਏ ਆ ਵੱਢ ਤੇ ਹੁਣ ਲੱਗੇ ਹੋਏ ਆ ਮਨਦੀਪ ਆਪਣਾ ਗਲੀ ਸਾਫ਼ ਕਰ ਰਹੇ ਆ। ਬਾਜ ਕਰ ਰਿਹਾ ਜੀ ਮਸਤੀ ਤੇ ਮਨਦੀਪ ਲੱਗੇ ਹੋਏ ਆਪਣਾ ਕੱਖ ਵੱਢਣ, ਗਲੀ ਚੋਂ ਸਾਫ਼ ਕਰ ਰਹੇ ਗਲੀ। ਆ ਗਲੀ ਦਾ ਦੇਖੋ ਕਿੰਨਾ ਬੁਰਾ ਹਾਲ ਹੈ। ਤੇ ਬਸ ਐਡ ਕਰ ਪੁੱਤ। ਆ ਦੇਖੋ ਇੱਥੇ ਨਹੀਂ ਕੋਈ ਵੀ ਸਾਫ਼ ਕਰਦਾ, ਅਮਨਦੀਪ ਲੱਗੇ ਵੇ ਸਾਫ਼ ਕਰਨ।
ਤੁਸੀਂ ਉਹ ਯਾਰ ਕੋਈ ਨਹੀਂ ਕਰਦਾ ਹੈਗਾ ਇਹਨੂੰ।
ਦਿਨ ਰਾਤ ਦੁਨੀਆ ਲੰਘਦੀ ਆ ਉਰੇ ਨੂੰ,
ਪਾਪਾ ਪਾਪਾ ਤੋੜਦੇ ਆਪਣੇ ਪੌੜੇ ਜੀ।
ਸੌ ਸੌ ਸੱਪ ਸਪੋਲੀਆ ਬੈਠਾ ਹੋਵੇ।
ਸਹੀ ਗੱਲ ਹੈ।
ਪਾਪਾ ਤੋੜਦੇ ਆਪਣੇ ਪੌੜੇ ਪੌੜੇ।
ਚੁੱਪ ਪੁੱਤ।
ਆਜਾ
ਚਲੋ ਜੀ, ਆਪਾਂ ਨੇ ਕੰਮ ਕਰ ਲਈ ਨਿਬੇੜ, ਟਾਈਮ ਹੋ ਗਿਆ ਆਪਣਾ ਸਾਢੇ ਪੰਜ ਦਾ।
ਗਾਇਸ,
ਤੇ ਬਾਜ ਨੂੰ
ਅਗਲੀ ਅਗਲੀ ਵੀਡੀਓ ਤੇ ਮਿਲਦਾ ਗਾਇਸ।
ਗਾਇਸ ਅਗਲੀ ਵੀਡੀਓ ਚ ਬਾਜ ਨੂੰ ਵੀ ਦਿੱਤਾ ਆਪਾਂ ਨੇ ਨਹਾਈ ਨਹਾਈ ਕਰਾ ਇਹਨੂੰ ਸੋਹਣੇ ਪੁੱਤ ਨੂੰ। ਤੇ ਸਵੇਰੇ ਇਹਨੇ ਜਾਣਾ ਪੁੱਤ ਨੇ ਮੇਰੇ ਨੇ ਸਕੂਲ, ਸਿਰ ਨਲਾ ਤੇ ਇਹਨੂੰ ਮੇਰੇ ਸੋਹਣੇ ਜੀ ਨੂੰ ਹੈ ਨਾ ਪੁੱਤ। ਤੇ ਚਲੋ ਹੁਣ ਬਾਏ ਬਾਏ ਕਰ ਦੋ ਸਾਰਿਆਂ ਨੂੰ।
ਬਾਏ ਬਾਏ ਗਾਇਸ, ਅਗਲੀ ਵੀਡੀਓ ਤੇ ਮਿਲਦੇ। ਤੁਹਾਡੇ ਵੀਡੀਓ ਸੋਹਣੀ ਲੱਗੀ, ਕਮੈਂਟ ਤੇ ਸ਼ੇਅਰ ਕਰ ਦਿਓ।
ਵੈਰੀ ਗੁੱਡ। ਕਹਿੰਦਾ ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਦੇ ਵਿੱਚ ਸ਼ੇਅਰ ਕਰ ਦਿਓ ਕਹਿੰਦਾ। ਤੇ ਆਪਾਂ ਚੱਲਦੇ ਆਂ ਹੁਣ ਜੀ ਬਾਹਰ ਨੂੰ ਮਨਦੀਪ ਕੋਲ ਜੀ।
ਦੀਪ ਕੌਰ ਜੀ।
ਤੇ ਕੰਮ ਕਰ ਗਏ ਸੋ ਸਾਰੇ ਆਪਣੇ ਖਤਮ ਹੋ। ਇੱਧਰ ਮਨਦੀਪ ਨੇ ਵੀ ਆਪਣਾ ਮੱਝਾਂ ਨੂੰ ਲਏ ਆ ਜੀ ਕੱਖ ਪਾ। ਤੇ ਆਪਾਂ ਨੇ ਮੱਝਾਂ ਲਈਆਂ ਚੋ, ਮੱਝਾਂ ਆਪਣੀਆਂ ਖੜੀਆਂ ਨੇ। ਮਨਦੀਪ ਨੇ ਇੱਧਰ ਆਪਣਾ ਚਲੋ ਜੀ ਕੱਖ ਕੁੱਖ ਪਾ ਕੇ ਆਪਣਾ ਕੰਮ ਨਿਬੇੜਿਆ ਪਿਆ ਏ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਤੁਸੀਂ ਮੇਰੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ। ਮਿਲਦੀ ਹਾਂ ਜੀ ਫਿਰ ਆਪਾਂ, ਧੰਨਵਾਦ ਜੀ।